ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਰਾਇਣ ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਫੈਜ਼ੁਲ ਅਨਵਾਰ ਗੁਰੂ ਗੋਬਿੰਦ ਸਿੰਘ, ਕਾਸਿਫ ਉਲ ਅਸਰਾਰ ਗੁਰੂ ਗੋਬਿੰਦ ਸਿੰਘ, ਆਲਮ ਉਲ ਅਸਤਾਰ ਗੁਰੂ ਗੋਬਿੰਦ ਸਿੰਘ, ਅਬਰੇ ਰਹਿਮਤ ਵਾਰ ਗੁਰੂ ਗੋਬਿੰਦ ਸਿੰਘ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਹੇ ਭਾਈ, ਪ੍ਰਭੂ ਆਪਣੇ ਬਿਰਦ ਨੂੰ ਆਪਣੇ ਮੁੱਢ ਕਦੀਮਾਂ ਦੇ ਪਿਆਰ ਕਰਨ ਵਾਲੇ ਬਖਸ਼ਿੰਦ ਤੇ ਸਹਾਇਕ ਸੁਭਾਵ ਨੂੰ ਸਦਾ ਕਾਇਮ ਰੱਖਦਾ ਹੈ, ਸੰਭਾਲਦਾ ਹੈ, ਚੇਤੇ ਰੱਖਦਾ ਹੈ ਤੇ ਆਪਣੇ ਸੇਵਕ ਨੂੰ, ਆਪਣੇ ਪਿਆਰੇ ਨੂੰ ਕਦੀ ਵੀ ਕੋਈ ਔਖੀ ਘੜੀ, ਕੋਈ ਦੁਖਦਾਈ ਸਮਾਂ ਨਹੀਂ ਵੇਖਣ ਦਿੰਦਾ। ਇਸ ਤੁਕ ਵਿੱਚ ਗੁਰੂ ਅਰਜਨ ਦੇਵ ਜੀ ਜੀਵ ਦੇ ਵਿਸ਼ਵਾਸ ਨੂੰ ਦ੍ਰਿੜ ਕਰਦੇ ਹੋਏ, ਪੱਕਾ ਕਰਦੇ ਹੋਏ ਫਰਮਾ ਰਹੇ ਹਨ, ਹੇ ਭਾਈ, ਪ੍ਰਭੂ ਆਪਣੇ ਪਿਆਰੇ ਨੂੰ, ਆਪਣੇ ਸੇਵਕ ਨੂੰ ਹੱਥ ਦੇ ਕੇ, ਆਪਣਾ ਆਸਰਾ ਦੇ ਕੇ ਹਰ ਔਕੜ ਤੋਂ, ਹਰ ਔਖੇ ਸਮੇਂ ਤੋਂ ਬਚਾਉਂਦਾ ਰਹਿੰਦਾ ਹੈ। ਸੁਆਸ ਸੁਆਸ, ਪਲ ਪਲ ਉਸ ਦੀ ਪਾਲਣਾ ਕਰਦਾ ਰਹਿੰਦਾ ਹੈ। ਪ੍ਰਭੂ ਦੇ ਬਖਸ਼ਿੰਦ ਤੇ ਸਹਾਇਕ ਸੁਭਾਅ ਵਿੱਚ ਕਿਸੇ ਕਿਸਮ ਦੀ ਸ਼ੰਕਾ ਦੀ, ਸ਼ੱਕ ਦੀ ਕੋਈ ਥਾਂ ਨਹੀਂ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ।
ਰਹਾਉ। ਹੇ ਭਾਈ, ਮੇਰਾ ਚਿੱਤ, ਮੇਰਾ ਮਨ ਐਸੇ ਸਦਾ ਸਹਾਈ ਪ੍ਰਭੂ ਨਾਲ ਲੱਗ ਗਿਆ ਹੈ, ਜੁੜਿਆ ਹੋਇਆ ਹੈ। ਉਹ ਪ੍ਰਭੂ ਆਦਿ ਤੋਂ ਆਦਿ ਤੱਕ, ਸ਼ੁਰੂ ਤੋਂ ਅਖੀਰ ਤੱਕ, ਭਾਵ ਹਰ ਵੇਲੇ ਤੇ ਸਦਾ ਹੀ ਸਾਡੀ ਸਹਾਇਤਾ ਕਰਦਾ ਹੈ, ਸਾਡਾ ਸਹਾਇਕ ਬਣਿਆ ਰਹਿੰਦਾ ਹੈ। ਉਹ ਪ੍ਰਭੂ ਸਾਡਾ ਮਿੱਤਰ ਹੈ। ਧੰਨ ਹੈ ਸਾਡਾ ਇਹ ਮਿੱਤਰ। ਸਾਨੂੰ ਆਪਣੇ ਇਸ ਮਿੱਤਰ ਦਾ, ਪ੍ਰਭੂ ਦਾ ਜਸ ਗਾਉਂਦੇ ਰਹਿਣਾ ਚਾਹੀਦਾ ਹੈ। ਠਹਿਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।